ਬਿੱਲੋ ਲੰਡਨ ਤੋਂ ਆਏ ਤੈਨੂੰ ਸ਼ਗਨਾਂ ਦੇ ਥਾਲ ਨੀ, ਫੂਕ ਸੁੱਟਿਆ ਤੈਂ ਜਿੰਦੇ ਯਾਰਾਂ ਦਾ ਰੁਮਾਲ ਨੀ। ਉਹ ਤੈਨੂੰ ਚੀਨੀਏ ਫਸਾ ਕੇ ਲੈ ਗਏ ਲੱਕੇ, ਤੂੰ ਉੱਡ ਗਈ ਜਹਾਜ਼ ਚੜ੍ਹ ਕੇ ਨੀ, ਯਾਰ ਰਹਿ ਗਿਆ ਮੋੜਦਾ ਨੱਕੇ। 27 ਅਪ੍ਰੈਲ ਨੂੰ ਸਰਤਾਜ ਸਾਹਿਬ ਦਾ ਸ਼ੋਅ ਹੋ ਰਿਹਾ ਹੈ। ਮੈਂ ਵਧਾਈ ਦਿੰਦਾ ਔਰ ਬੈਸਟ ਵਿਸ਼ਿਜ਼ ਕਹਿੰਦਾ ਆਪਣੇ ਵੱਲੋਂ। ਸਾਰੀ ਆਡੀਅੰਸ ਨੂੰ ਮੈਂ ਰਿਕੁਐਸਟ ਕਰਦਾ, ਤੁਸੀਂ ਜ਼ਰੂਰ ਆਇਓ, ਵੱਧ ਚੜ੍ਹ ਕੇ ਹਿੱਸਾ ਲਓ ਔਰ ਆਨੰਦ ਮਾਣਿਓ ਤੁਸੀਂ, ਬਹੁਤ ਸੋਹਣਾ ਪ੍ਰੋਗਰਾਮ ਹੋਊਗਾ।
ਗੱਲਬਾਤ ਕਰਾਂਗੇ, ਵਿਆਹ ਦੇ ਉੱਤੇ ਪਹੁੰਚੇ ਹਾਂ, ਲਾੜਾ ਕੌਣ ਹੈ? ਸਤਿੰਦਰ ਸਰਤਾਜ। ਤੇ ਕੀ ਕਹਿਣਾ ਚਾਹੋਗੇ ਤੁਸੀਂ?
ਡਾਕਟਰ ਸਾਹਿਬ ਦਾ ਸ਼ੋਅ ਹਮੇਸ਼ਾ ਹੀ ਬਹੁਤ ਵਧੀਆ ਹੁੰਦਾ ਹੈ। ਪੰਜਾਬੀ ਸੂਫੀ ਸਿੰਗਿੰਗ ਦੇ ਜਿਹੜੇ ਚਾਹਣ ਵਾਲੇ ਆ, ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਆ ਵੀ ਜੀ ਹੁੰਮ ਹੁਮਾ ਕੇ ਪਹੁੰਚੋ ਤੇ ਬੰਟੀ ਪੁਨੀਆ ਤੇ ਅਰਬਨ ਪੇਂਡੂ ਦੀ ਟੀਮ ਨੂੰ ਸਪੋਰਟ ਕਰੋ।
ਮੇਰਾ ਨਾਮ ਹਨਾਨ ਹੈ ਜੀ।
ਹਨਾਨ ਹੈ, ਕਿੱਥੋਂ ਤੁਸੀਂ?
ਮੈਂ ਪਾਕਿਸਤਾਨ punjab ਤੋਂ ਹਾਂ ਜੀ।
ਪਹਿਲਾਂ ਤਾੜੀਆਂ ਹੋ ਜਾਣ। ਚੜ੍ਹਦੇ punjab ਤੋਂ ਲਹਿੰਦੇ punjab ਤੱਕ ਆਵਾਜ਼ਾਂ ਜਿਹੜੀਆਂ ਜਾਂਦੀਆਂ ਨੇ, ਉਹ ਦਿਲਾਂ ਦੇ ਵਿੱਚ ਰਹਿ ਜਾਂਦੀਆਂ ਨੇ, ਕਿਉਂਕਿ ਉਹਨਾਂ ਦੀ ਜਿਹੜੀ ਧਾਕ ਹੁੰਦੀ ਹੈ ਦਿਲਾਂ ਦੇ ਵਿੱਚ ਵੱਸਦੀ ਹੈ। ਤੇ ਬਹੁਤ ਬਹੁਤ ਅਸੀਂ ਬਹੁਤ ਵੱਡੇ ਫੈਨ ਆ ਲਹਿੰਦੇ punjab ਦੇ।
ਨਾ thank you so much ਜੀ ਅਰਬਨ ਪੇਂਡੂ ਵਾਲਿਆਂ ਦਾ, ਜੋ ਸਤਿੰਦਰ ਸਰਤਾਜ ਜੀ ਨੂੰ ਸਾਡੇ ਅੰਦਰ ਲੈ ਕੇ ਆ ਰਹੇ ਨੇ ਤੇ ਅਸੀਂ ਬਹੁਤ ਜ਼ਿਆਦਾ ਐਕਸਾਈਟਿਡ ਹਾਂ ਇਹਨਾਂ ਨੂੰ ਦੇਖਣ ਵਾਸਤੇ। 27 ਅਪ੍ਰੈਲ ਨੂੰ ਇਹ ਆ ਰਹੇ ਨੇ ਤੇ ਅਸੀਂ ਉੱਥੇ ਜਾਵਾਂਗੇ। ਹਮੇਸ਼ਾ ਜੀ ਅਰਬਨ ਪੇਂਡੂ ਅਸੀਂ ਦੇਖਦੇ ਰਹੇ ਹਾਂ, ਅਸੀਂ ਵਿਟਨੈਸ ਕਰਦੇ ਹਾਂ ਕਿ ਬਹੁਤ ਚੰਗੇ ਸ਼ੋਅ ਲੈ ਕੇ ਆਉਂਦੇ ਨੇ ਸਾਡੇ ਵਿੱਚ, ਮੇਲੇ ਵੀ ਬਹੁਤ ਸੋਹਣੇ ਕਰਾਉਂਦੇ ਨੇ ਤੇ ਇਹ ਵੀ ਜਿਹੜਾ ਸ਼ੋਅ ਆ, ਇਹ ਵੀ ਸਭ ਤੋਂ ਵੱਡੇ ਇੱਥੇ ਦੇ ਐਗਜ਼ੀਬਿਸ਼ਨ ਸੈਂਟਰ 'ਚ ਹੋ ਰਿਹਾ।
ਨਹੀਂ, ਮੈਨੂੰ ਤਾਂ ਜੀ ਪਹਿਲੀ ਕਿੱਕ ਤੋਂ ਸਟਾਰਟ ਮੇਰਾ ਯਾਮਾ, ਹੋਰ ਦੱਸ ਕੀ ਭਾਲਦੀ ਹੈਨਾ। ਮੈਨੂੰ ਤਾਂ ਉਹ ਬਹੁਤ ਵਧੀਆ ਲੱਗਦਾ, ਬਾਕੀ ਸਾਰੇ Song ਵਧੀਆ ਨੇ।
ਜੇ ਅਸੀਂ ਅੱਜ ਗੱਲ ਕਰੀਏ ਸਤਿੰਦਰ ਸਰਤਾਜ ਜੀ ਹੁਣਾਂ ਦੀ ਗਾਇਕੀ ਬਾਰੇ, ਤਾਂ ਇਸ ਤਰ੍ਹਾਂ ਲੱਗੂਗਾ ਕਿ ਜਿਵੇਂ ਅਸੀਂ ਸੂਰਜ ਦੇ ਮੂਹਰੇ ਕੋਈ ਦੀਵਾ ਜਗਾ ਕੇ ਰੱਖਦੇ ਹਾਂ। ਅੱਜ ਦੇ ਦਿਨਾਂ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਸਤਿੰਦਰ ਸਰਤਾਜ ਦੇ ਵਰਗਾ ਹੋਰ ਕਲਾਕਾਰ ਅੱਜ ਨਹੀਂ ਹੈ।
ਵਿਸਾਖੀ ਤੋਂ ਬਾਅਦ ਪਹਿਲਾ ਇਵੈਂਟ ਜਿਹੜਾ ਝੋਲੀ ਪਾਇਆ ਅਰਬਨ ਪੇਂਡੂ ਪ੍ਰੋਡਕਸ਼ਨ ਨੇ, ਉਹ ਹੈਗਾ ਸਤਿੰਦਰ ਸਰਤਾਜ ਦਾ ਸ਼ੋਅ। 27 ਅਪ੍ਰੈਲ ਨੂੰ ਜ਼ਰੂਰ ਪਹੁੰਚਿਓ, ਸਾਰਿਆਂ ਵੱਲੋਂ ਅਪੀਲ ਆ।
ਬੰਟੀ ਹਮੇਸ਼ਾ ਵਧੀਆ ਕਲਾਕਾਰ ਲੈ ਕੇ ਆਉਂਦਾ ਤੇ ਸਤਿੰਦਰ ਸਰਤਾਜ ਦਾ ਵਧੀਆ ਚੀਜ਼ ਇਹ ਹੈ ਕਿ ਬ੍ਰਿਸਬੇਨ ਦੇ ਵਿੱਚ ਪਰਿਵਾਰਕ ਸ਼ੋਅ ਜਿਹੜੇ ਬਹੁਤ ਘੱਟ ਨੇ ਤੇ ਇਹ ਇੱਕ ਪਰਿਵਾਰਕ ਸ਼ੋਅ ਹੈ ਤੇ ਸਾਰੇ ਪਰਿਵਾਰ ਨੂੰ ਲੈ ਕੇ ਆਓ, ਸਾਰੇ ਜੁੜੋ 27 ਅਪ੍ਰੈਲ 7 ਵਜੇ।
ਇੱਧਰ ਕਲਮਾਂ ਉਧਰ ਕਲਮਾਂ, ਵਿੱਚ ਕਲਮਾਂ ਦੇ ਅੱਗ ਦਿਸੇ, ਜਾਪੇ ਬੇਹਸਾਸ ਕਹਾਣੀ ਕਵਿਤਾ ਲਾਈ ਲੱਗ ਦਿਸੇ। ਜਦੋਂ ਇਦਾਂ ਦਾ ਮਾਹੌਲ ਬਣਿਆ ਹੋਇਆ, ਐਸੇ ਮਾਹੌਲ ਦੇ ਵਿੱਚ ਕੋਈ ਹਰਿਆ ਬੂਟ ਰਿਓਰੀ ਸਰਤਾਜ ਦੇ ਜੋ ਗੀਤ ਆਉਂਦੇ ਨੇ ਉਹ ਰੂਹ ਨੂੰ ਸਕੂਨ ਦੇਣ ਵਾਲੇ ਹੁੰਦੇ ਨੇ।
ਲਾਸਟ ਟਾਈਮ ਨਾ ਸਾਰੇ ਜਣੇ ਉਹ ਹੋ ਰਹੇ ਸੀਗੇ ਕਿ ਟਿਕਟਸ ਨਹੀਂ ਮਿਲ ਰਹੀਆਂ ਸੀਗੀਆਂ। ਇਸ ਵਾਰ ਬਹੁਤ ਵੱਡਾ ਉਹ ਕਨਵੈਨਸ਼ਨ ਸੈਂਟਰ ਵਿੱਚ ਹੋ ਰਿਹਾ ਹੈ ਤੇ ਪਲੀਜ਼ ਟਿਕਟ ਟੈਕ ਤੇ ਜਲਦੀ ਤੋਂ ਜਲਦੀ ਸਰੋਤਿਆਂ ਨੂੰ ਸਭ ਨੂੰ ਬੇਨਤੀ ਹੈ ਕਿ ਟਿਕਟਸ ਬਾਏ ਕਰ ਲਿੱਤੀਆਂ ਜਾਣ।
ਜਦੋਂ ਤੁਰੀਏ ਰਾਹਾਂ ਤੋਂ ਆਗਾਜ਼ ਬਣਦਾ ਹੈ, ਜਦੋਂ ਮੁੜੀਏ ਰਾਹਾਂ ਤੋਂ ਅੰਜਾਮ ਆਪ ਬਣਦਾ ਹੈ। ਅੰਜਾਮ ਜਿਹੜਾ ਬਹੁਤ ਦੂਰ ਹੈ, ਕਿਉਂਕਿ 2 ਹਫ਼ਤੇ ਰਹਿ ਗਏ ਨੇ। ਆਗਾਜ਼ ਅੱਜ ਹੋਇਆ ਹੈ, ਪਹਿਲਾਂ ਵੀ ਹੋਇਆ ਸੀ ਜਿਸ ਦੀਆਂ ਵੀਡੀਓ ਤੁਹਾਨੂੰ ਚੈਨਲ ਦੇ ਉੱਤੇ ਮਿਲੀਆਂ, ਪਰ ਅੱਜ ਗੱਲਬਾਤ ਕਰਾਂਗੇ ਮਾਣਯੋਗ ਸ਼ਖਸੀਅਤਾਂ ਨਾਲ ਜਿਹੜੇ ਕਿ ਅੱਜ ਅਰਬਨ ਪੇਂਡੂ ਪ੍ਰੋਡਕਸ਼ਨ ਦੇ ਵਿਹੜੇ ਦੇ ਉੱਤੇ ਸਾਡਾ ਸਾਥ ਦੇਣ ਆਏ ਨੇ, ਕਿਉਂਕਿ ਲਾਣੇਦਾਰੀ ਇਸ ਵਾਰੀ ਸਾਂਭੀ ਹੋਈ ਹੈ ਬੰਟੀ ਵੀਰੇ ਨੇ। ਤਾੜੀਆਂ ਦੇ ਨਾਲ ਵੀਰੇ ਦਾ ਸਵਾਗਤ ਕਰਾਂਗੇ।
ਤੇ ਗੱਲਬਾਤ ਕਰਾਂਗੇ ਕਿ ਅੱਜ ਕਿਵੇਂ ਲੱਗ ਰਿਹਾ, ਪੋਸਟਰ ਰਿਲੀਜ਼ ਹੋ ਰਿਹਾ। ਵੀਰੇ, ਤੁਸੀਂ ਕੀ ਕਹੋਗੇ? ਹਰਜੋਤ ਬਾਈ ਜੀ ਨਾਲ ਨੇ, ਜਿਹੜੇ ਕਿ ਕਿਸੇ ਵੀ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ। ਗਾਣੇ ਕਾਲਜਾਂ ਦੇ ਵਿੱਚ ਸੁਣੇ ਹੋਏ ਨੇ, ਅਸੀਂ ਵੀ ਸੁਣੇ ਹੋਏ ਨੇ, ਆਟੋਆਂ ਨੇ ਪੂਰੇ ਰੱਜ ਕੇ ਘਸਾਏ ਹੋਏ ਨੇ ਵੀਰੇ ਦੇ ਗਾਣੇ। ਵੀਰੇ, ਪਹਿਲਾਂ ਦੋ ਬੋਲ ਗਾਣੇ ਦੇ ਨੱਕੇ।
ਬਿੱਲੋ ਲੰਡਨ ਤੋਂ ਆਏ ਤੈਨੂੰ ਸ਼ਗਨਾਂ ਦੇ ਥਾਲ ਨੀ, ਫੂਕ ਸੁੱਟਿਆ ਤੈ ਜਿੰਦੇ ਯਾਰਾਂ ਦਾ ਰੁਮਾਲ ਨੀ। ਹੋ ਤੈਨੂੰ ਚੀਨੀਏ ਫਸਾ ਕੇ ਲੈ ਗਏ ਲੱਕੇ, ਤੂੰ ਉੱਡ ਗਈ ਜਹਾਜ਼ ਚੜ੍ਹ ਕੇ ਨੀ। ਯਾਰ ਰਹਿ ਗਿਆ ਮੋੜਦਾ ਨੱਕੇ, ਰਹਿ ਗਿਆ ਮੋੜਦਾ ਨੱਕੇ, ਤੂੰ ਉੱਡ ਗਈ ਜਹਾਜ਼ ਚੜ੍ਹ ਕੇ। ਸੋ thank you ਜੀ, thank you very much. ਔਰ ਬੰਟੀ ਪੂਨੀਆ ਦਾ ਔਰ ਸਾਰੇ ਸਪਾਂਸਰਸ ਦਾ ਮੈਂ ਦਿਲੋਂ ਸ਼ੁਕਰੀਆ ਕਰਦਾ ਅੱਜ ਜੋ ਇਹ ਆਰਗੇਨਾਈਜ਼ ਕੀਤਾ ਪ੍ਰੋਗਰਾਮ। ਔਰ 27th, 27 ਅਪ੍ਰੈਲ ਨੂੰ ਸਤਿੰਦਰ ਸਰਤਾਜ ਸਾਹਿਬ ਦਾ ਸ਼ੋਅ ਹੋ ਰਿਹਾ ਹੈ। ਮੈਂ ਵਧਾਈ ਦਿੰਦਾ ਔਰ ਬੈਸਟ ਵਿਸ਼ੇਸ ਕਹਿੰਦਾ ਆਪਣੇ ਵੱਲੋਂ। ਸਾਰੀ ਆਡੀਅੰਸ ਨੂੰ ਮੈਂ ਰਿਕੁਐਸਟ ਕਰਦਾ, ਤੁਸੀਂ ਜ਼ਰੂਰ ਆਇਓ, ਵੱਧ ਚੜ੍ਹ ਕੇ ਹਿੱਸਾ ਲਓ ਔਰ ਆਨੰਦ ਮਾਣਿਓ ਤੁਸੀਂ। ਬਹੁਤ ਸੋਹਣਾ ਪ੍ਰੋਗਰਾਮ ਹੋਊਗਾ। Thank you very much.
ਤੁਸੀਂ ਜਾ ਰਹੇ ਹੋ ਵੀਰ ਜੀ?
ਮੈਂ ਬਿਲਕੁਲ ਆਊਂਗਾ ਜੀ, ਮੈਂ ਬਹੁਤ ਵੱਡਾ ਫੈਨ ਹਾਂ ਸਰਤਾਜ ਸਾਹਿਬ ਦਾ।
ਓਕੇ।
ਹਾਂਜੀ।
ਕੋਈ ਸਪੈਸ਼ਲ ਉਹਨਾਂ ਦਾ ਕੋਈ ਗੀਤ ਤੁਹਾਨੂੰ ਯਾਦ ਹੋਵੇ?
ਮੈਨੂੰ ਸਾਰੇ ਹੀ ਯਾਦ ਆਉਂਦੇ, ਸਾਈਂ ਅਸੀਂ ਬਹੁਤ ਸੁਣਿਆ ਹੈ, ਹੋਰ ਕਾਫੀ ਗੀਤ ਸੁਣਿਆ। ਹੁਣ ਮੈਂ ਇਦਾਂ ਕੀ ਦੱਸਾਂ, ਸਾਰੇ ਹੀ ਸੋਹਣੇ ਉਹਨਾਂ ਦੇ। ਉਹਨਾਂ ਦਾ ਗੀਤ ਕੋਈ ਇੱਕ ਕੀ ਗਾਵਾਂ? ਨਹੀਂ ਸਰਤਾਜ ਸਾਹਿਬ ਦਾ ਗੀਤ ਦੀ ਅਸੀਂ ਬਰਾਬਰੀ ਨਹੀਂ ਕਰ ਸਕਦੇ।
ਦੋ ਲਾਈਨਾਂ ਹੋ ਜਾਣ। ਵੀਰੇ ਹੋਣੀ ਬਹੁਤ ਨਾਈਸ ਨੇ।
ਬੰਟੀ ਵੀਰੇ ਨੂੰ ਕਹੋ, ਬੰਟੀ ਗਾ ਸਕਦਾ।
ਵੀਰੇ ਨੇ ਤਾਂ ਉਹ ਸੁਰ ਲਾ ਦੇਣੇ ਨੇ ਜਿਹੜੇ ਕਿਸੇ ਨੇ ਸੁਣੇ ਨਹੀਂ ਹੋਣੇ। ਪਰ ਵੀਰ ਜੀ ਬਹੁਤ ਵਧੀਆ ਗਾਉਂਦੇ ਨੇ। ਬੰਟੀ ਪੁਨੀਆ, ਕਿਉਂਕਿ ਬਾਰ-ਬਾਰ ਨਾਮ ਲੈਣ ਦਾ ਇਹ ਮਕਸਦ ਹੈ ਕਿਉਂਕਿ ਵੀਰੇ ਦਾ ਨਾਮ ਹੀ ਇਹੋ ਜਿਹਾ ਤੇ ਵੀਰੇ ਦੀ ਸ਼ਖਸੀਅਤ ਹੀ ਇਹੋ ਜਿਹੀ ਹੈ। ਜਦੋਂ ਤੁਸੀਂ ਵੀਰੇ ਨੂੰ ਸ਼ੋਅ ਦੇ ਉੱਤੇ ਮਿਲੋਗੇ, ਸਾਰੇ ਆਡੀਅੰਸ ਨੂੰ ਅਪੀਲ ਹੈ ਕਿ ਇਕੱਲਾ ਇਕੱਲਾ ਬੰਦਾ ਜਦੋਂ ਤੁਸੀਂ ਮਿਲ ਕੇ ਜਾਓਗੇ, ਵੀਰੇ ਨੂੰ ਇਕੱਲੇ ਇਕੱਲੇ ਬੰਦੇ ਦੀ ਯਾਦ ਵੀ ਰਹੂਗੀ ਅਤੇ ਵੀਰੇ ਨੂੰ ਤੁਸੀਂ ਮਿਲ ਕੇ ਇੰਨੇ ਖੁਸ਼ ਹੋਵੋਗੇ ਕਿ ਵੀਰੇ ਦਾ ਸੁਭਾਅ ਇੰਨਾ ਨਿੱਘਾ ਹੈ। ਗੱਲਬਾਤ ਕਰਾਂਗੇ, ਵਿਆਹ ਦੇ ਉੱਤੇ ਪਹੁੰਚੇ ਹਾਂ, ਲਾੜਾ ਕੌਣ ਹੈ? ਸਤਿੰਦਰ ਸਰਤਾਜ। ਤੇ ਕੀ ਕਹਿਣਾ ਚਾਹੋਗੇ ਤੁਸੀਂ?
ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਜੀ ਅੱਜ ਦੀ ਰਾਤ ਦੇ ਵਿੱਚ ਆਉਣ ਵਾਸਤੇ, ਤੇ ਕਿਉਂਕਿ ਡਾਕਟਰ ਸਾਹਿਬ ਦਾ ਸ਼ੋਅ ਹਮੇਸ਼ਾ ਹੀ ਬਹੁਤ ਵਧੀਆ ਹੁੰਦਾ ਹੈ। ਪੰਜਾਬੀ ਸੂਫੀ ਸਿੰਗਿੰਗ ਦੇ ਜਿਹੜੇ ਚਾਹਣ ਵਾਲੇ ਹੈ, ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ ਵੀ ਜੀ ਹੁੰਮ ਹੁਮਾ ਕੇ ਪਹੁੰਚੋ ਤੇ ਬੰਟੀ ਪੂਨੀਆ ਤੇ ਅਰਬਨ ਪੇਂਡੂ ਦੀ ਟੀਮ ਨੂੰ ਸਪੋਰਟ ਕਰੋ।
ਹਾਂਜੀ, ਬਣਦਾ ਵੀ ਹੈ ਸਪੋਰਟ ਕਰਨਾ।
ਹਾਂਜੀ ਬਿਲਕੁਲ ਜੀ, ਪਹਿਲਾਂ ਵੀ ਕਰਦੇ ਰਹੇ ਆ ਔਰ ਮੇਰੇ ਖਿਆਲ ਨਾਲ ਬੰਟੀ ਇਸ ਗੱਲ ਦਾ ਸ਼ੁਕਰਗੁਜ਼ਾਰ ਵੀ ਸੀ ਤੇ ਅਸੀਂ ਵੀ ਕਹਿੰਦੇ ਹਾਂ ਵੀ ਲਾਸਟ ਟਾਈਮ ਵੀ ਸ਼ੋਅ ਬਹੁਤ ਵਧੀਆ ਰਿਹਾ ਸੀ, ਇਸ ਵਾਰੀ ਵੀ ਉਮੀਦ ਕਰਦੇ ਹਾਂ ਕਿ ਸ਼ੋਅ ਬਹੁਤ ਵਧੀਆ ਰਹੇਗਾ। ਅਸੀਂ ਸਾਰੇ ਹੁੰਮ ਹੁਮਾ ਕੇ ਪਹੁੰਚ ਰਹੇ ਹਾਂ ਤੇ ਬਾਕੀਆਂ ਨੂੰ ਵੀ ਕਹਿ ਰਹੇ ਹਾਂ ਕਿ ਜੀ ਤੁਸੀਂ ਵੀ ਪਹੁੰਚੋ ਤੇ ਤਾਂ ਕਰਕੇ ਰੌਣਕਾਂ ਲੱਗਣ ਉੱਥੇ।
ਵੀਰ ਜੀ ਨਾਲ ਗੱਲਬਾਤ, ਪਹਿਲਾਂ ਨਾਮ ਦੱਸੋ ਤੁਹਾਡਾ।
ਮੇਰਾ ਨਾਮ ਹਨਾਨ ਹੈ ਜੀ।
ਹਨਾਨ ਹੈ, ਕਿੱਥੋਂ ਤੁਸੀਂ?
ਮੈਂ ਪਾਕਿਸਤਾਨ punjab ਤੋਂ ਹਾਂ ਜੀ।
ਪਹਿਲਾਂ ਤਾੜੀਆਂ ਹੋ ਜਾਣ। ਚੜ੍ਹਦੇ punjab ਤੋਂ ਲਹਿੰਦੇ punjab ਤੱਕ ਆਵਾਜ਼ਾਂ ਜਿਹੜੀਆਂ ਜਾਂਦੀਆਂ ਨੇ, ਉਹ ਦਿਲਾਂ ਦੇ ਵਿੱਚ ਰਹਿ ਜਾਂਦੀਆਂ ਨੇ, ਕਿਉਂਕਿ ਉਹਨਾਂ ਦੀ ਜਿਹੜੀ ਧਾਕ ਹੁੰਦੀ ਹੈ ਦਿਲਾਂ ਦੇ ਵਿੱਚ ਵੱਸਦੀ ਹੈ। ਤੇ ਬਹੁਤ ਬਹੁਤ ਅਸੀਂ ਬਹੁਤ ਵੱਡੇ ਫੈਨ ਆ ਲਹਿੰਦੇ punjab ਦੇ। ਤੇ ਤੁਸੀਂ ਕੀ ਕਹਿਣਾ ਚਾਹੋਗੇ ਚੜ੍ਹਦੇ punjab ਦੇ ਪੰਜਾਬੀਆਂ ਵੱਲੋਂ, ਤੁਹਾਡੇ ਆਪਣੇ ਭਾਈਚਾਰੇ ਵੱਲੋਂ ਇੰਨਾ ਵਧੀਆ ਉਪਰਾਲਾ ਕੀਤਾ ਗਿਆ?
ਨਾ, thank you so much ਜੀ ਅਰਬਨ ਪੇਂਡੂ ਵਾਲਿਆਂ ਦਾ, ਜੋ ਸਤਿੰਦਰ ਸਰਤਾਜ ਜੀ ਨੂੰ ਸਾਡੇ ਅੰਦਰ ਲੈ ਕੇ ਆ ਰਹੇ ਨੇ ਤੇ ਅਸੀਂ ਬਹੁਤ ਜ਼ਿਆਦਾ ਐਕਸਾਈਟਿਡ ਹਾਂ ਇਹਨਾਂ ਨੂੰ ਦੇਖਣ ਵਾਸਤੇ। 27 ਅਪ੍ਰੈਲ ਨੂੰ ਇਹ ਆ ਰਹੇ ਨੇ ਤੇ ਅਸੀਂ ਉੱਥੇ ਜਾਵਾਂਗੇ।
ਮੈਂ ਉੱਦਾਂ ਇੱਕ ਗੱਲ ਪੁੱਛਾਂਗੀ, ਪਾਕਿਸਤਾਨ 'ਚ ਬਹੁਤ ਮਸ਼ਹੂਰ ਹੋਣਗੇ ਡਾਕਟਰ ਸਾਹਿਬ?
ਜੀ ਬਿਲਕੁਲ ਜੀ, ਬਹੁਤ ਜ਼ਿਆਦਾ ਮਸ਼ਹੂਰ ਨੇ ਇਹ।
ਕਿਹੜਾ ਗਾਣਾ ਤੁਹਾਨੂੰ ਜ਼ਿਆਦਾ ਫੇਵਰੇਟ ਹੈ ਉਹਨਾਂ ਦਾ?
ਯਾਮਾ।
ਇੱਕੋ ਮਿੱਕੇ।
ਇੱਕੋ ਮਿੱਕੇ
ਜੀ।
ਕੀ ਬਾਤ ਹੈ।
ਮੂਵੀ, ਇੱਕੋ ਮਿੱਕੇ ਗਾਣਾ ਵੀ ਹੈ ਤੇ ਇੱਕੋ ਮਿੱਕੇ ਮੂਵੀ। ਕੋਈ ਦੋ ਲਾਈਨਾਂ ਸੁਣਾਓਗੇ ਵੀਰ ਜੀ?
ਮੈਂ ਗਾਇਕ ਨਹੀਂ ਜੀ ਆਪ।
ਨਹੀਂ, ਚਲੋ ਸ਼ਾਇਰ, ਸ਼ਾਇਰ ਵਾਂਗੂ ਐਜ਼ ਅ ਤੁਸੀਂ ਕਹਿ ਲਓ ਕਿ ਲਿਖਾਰੀ ਦੋ ਬੋਲ ਹੀ ਹੋ ਜਾਣ।
ਮੇਰੀ ਜਗ੍ਹਾ ਮੇਰੇ ਭਾਈ ਸੁਣਾਏਗਾ।
ਭਾਈ ਸੁਣਾਉਣਗੇ, ਕਿਉਂਕਿ ਪਿਆਰ ਦੇਖੋ ਵੀਰ,
ਹਾਂ, ਮੇਰਾ ਚੜ੍ਹਦੇ ਚੜ੍ਹਦੇ ਪੰਜਾਬ ਦੇ ਭਾਈ ਮੇਰੇ ਵੀਰ ਨੇ ਖੜੇ।
ਨਹੀਂ, ਇਕੱਠੇ ਪੰਜਾਬ ਚ ਚੜ੍ਹਦੇ ਲਹਿੰਦੇ ਇਕੱਠੇ ਹੀ ਆ ਅਸੀਂ, ਵਿੱਚ ਵਿਚਾਲੇ ਆ ਗਏ।
ਹਾਂਜੀ, ਕਿਉਂਕਿ ਇੱਥੇ ਆ ਕੇ ਹੁਣ ਸਾਰੇ ਹੋ ਹੀ ਇੱਕੋ ਗਏ ਆ ਨਾ, ਇੱਕ ਗੁਲਦਸਤਾ ਹੈ ਜਿਹੜਾ ਆਪਾਂ ਨੂੰ ਬਾਹਰੇ ਆ ਕੇ ਇੱਕੋ ਜਿਹਾ ਬਣਾ ਦਿੰਦਾ ਹੈ। ਕੀ ਕਹਿਣਾ ਚਾਹੋਗੇ ਅਰਬਨ ਪ੍ਰੋਡਕਸ਼ਨ ਦੇ ਵੱਲੋਂ, ਅਰਬਨ ਪੇਂਡੂ, ਸੌਰੀ ਮੈਂ ਕਹਿ ਦਿੰਦੀ ਹਾਂ ਅਰਬਨ ਪ੍ਰੋਡਕਸ਼ਨ, ਅਰਬਨ ਪੇਂਡੂ ਪ੍ਰੋਡਕਸ਼ਨ ਦੇ ਵੱਲੋਂ ਕਿੱਦਾਂ ਉਪਰਾਲਾ ਜਿਹੜਾ ਵਧੀਆ ਲੱਗਦਾ ਤੁਹਾਨੂੰ?
ਹਮੇਸ਼ਾ ਜੀ ਅਰਬਨ ਪੇਂਡੂ ਅਸੀਂ ਦੇਖਦੇ ਰਹੇ ਹਾਂ, ਅਸੀਂ ਵਿਟਨੈਸ ਕਰਦੇ ਹਾਂ ਕਿ ਬਹੁਤ ਚੰਗੇ ਸ਼ੋਅ ਲੈ ਕੇ ਆਉਂਦੇ ਨੇ ਸਾਡੇ ਵਿੱਚ, ਮੇਲੇ ਵੀ ਬਹੁਤ ਸੋਹਣੇ ਕਰਾਉਂਦੇ ਨੇ ਤੇ ਇਹ ਵੀ ਜਿਹੜਾ ਸ਼ੋਅ ਆ, ਇਹ ਵੀ ਸਭ ਤੋਂ ਵੱਡੇ ਇੱਥੇ ਦੇ ਐਗਜ਼ੀਬਿਸ਼ਨ ਸੈਂਟਰ 'ਚ ਹੋ ਰਿਹਾ।
ਇੱਕ ਬਹਾਨਾ ਮਿਲ ਜਾਂਦਾ ਸਾਰਿਆਂ ਨੂੰ ਇਕੱਠੇ ਹੋਣ ਦਾ।
ਜੀ ਬਿਲਕੁਲ ਜੀ, ਸਾਰੀ ਕਮਿਊਨਿਟੀ ਇਕੱਠੀ ਹੋ ਜਾਂਦੀ ਹੈ, ਨਾਲੇ ਸਾਰੇ ਹੱਸ ਖੇਡ ਲੈਂਦੇ ਨੇ ਤੇ ਇੰਨੇ ਵੱਡੇ ਸਿਤਾਰੇ ਸਾਡੇ ਵਿੱਚ ਮੌਜੂਦ ਹੁੰਦੇ ਨੇ।
ਬਹੁਤ ਬਹੁਤ ਧੰਨਵਾਦ ਵੀਰ ਜੀ ਦਾ। ਵੀਰ ਜੀ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਕੀ ਕਹਿਣਾ ਚਾਹੋਗੇ? ਗਾਣਾ ਸੁਣਾ ਦਿਓ ਫਟਾਫਟ ਤੁਸੀਂ।
ਨਹੀਂ, ਮੈਨੂੰ ਤਾਂ ਜੀ ਪਹਿਲੀ ਕਿੱਕ ਤੇ ਸਟਾਰਟ ਮੇਰਾ ਯਾਮਾ, ਹੋਰ ਦੱਸ ਕੀ ਭਾਲਦੀ, ਹਨਾ? ਮੈਨੂੰ ਤਾਂ ਉਹ ਬਹੁਤ ਵਧੀਆ ਲੱਗਦਾ। ਬਾਕੀ ਸਾਰੇ Song ਵਧੀਆ ਨੇ, ਸਪੈਸ਼ਲੀ ਨਾ ਇੱਕ ਤਾਂ ਇਹ ਫੈਮਿਲੀ ਸ਼ੋਅ ਆ ਨਾ, ਤੇ ਜਿਹੜਾ ਸਾਰਿਆਂ ਨਾਲੋਂ ਵਧੀਆ ਚੀਜ਼ ਹੈ ਕਿ ਫੈਮਿਲੀ ਲਈ ਬਹੁਤ ਵਧੀਆ ਇਹ ਕਿ ਸਾਰੇ ਫੈਮਿਲੀ ਹੈ ਨਾ ਆ ਕੇ ਉੱਥੇ ਇਹ ਸ਼ੋਅ ਦੇਖ ਲੈਂਦੇ ਨੇ ਪਰਿਵਾਰਕ ਤੌਰ 'ਤੇ।
ਹਾਂਜੀ, ਪਰਿਵਾਰਕ ਤੌਰ ਤੇ ਸਾਰੇ ਇਕੱਠੇ ਹੋ ਜਾਣ, ਮਹਿਫਿਲ ਲੱਗੂਗੀ ਤੇ ਸਾਰੇ ਪਹੁੰਚਾਂਗੇ।
ਹਾਂਜੀ ਹਾਂ।
ਬਾਈ ਜੀ ਹੁਣਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ
ਆਪਣਾ ਸ਼ੁਭ ਨਾਮ ਦੱਸ ਦਿਓ।
ਮੇਰਾ ਨਾਮ ਜਗਜੀਤ ਖੋਸਾ ਜੀ, ਤੇ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੂੰਗਾ ਅਰਬਨ ਪੇਂਡੂ ਤੋਂ ਮੇਰੇ ਵੀਰ ਬੰਟੀ ਪੂਨੀਆ ਜੀ ਤੇ ਉਹਨਾਂ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਬੁਲਾ ਕੇ ਇੰਨੀ ਇੱਜ਼ਤ ਦਿੱਤੀ ਹੈ, ਤੇ ਬਹੁਤ ਬਹੁਤ ਧੰਨਵਾਦ ਜੀ।
ਓਕੇ,
ਤੇ ਜੇ ਅਸੀਂ ਅੱਜ ਗੱਲ ਕਰੀਏ ਸਤਿੰਦਰ ਸਰਤਾਜ ਜੀ ਹੁਣਾਂ ਦੀ ਗਾਇਕੀ ਬਾਰੇ, ਤਾਂ ਇਸ ਤਰ੍ਹਾਂ ਲੱਗੂਗਾ ਕਿ ਜਿਵੇਂ ਅਸੀਂ ਸੂਰਜ ਦੇ ਮੂਹਰੇ ਕੋਈ ਦੀਵਾ ਜਗਾ ਕੇ ਰੱਖਦੇ ਹਾਂ। ਉਹਨਾਂ ਦੀ ਗਾਇਕੀ ਸਾਈਂ ਤੋਂ ਲੈ ਕੇ ਕਿ ਅਰਦਾਸ, ਤੇ ਕਦੇ ਕਦੇ ਜਿਵੇਂ ਆਸ਼ਕਾਂ ਨੂੰ ਕੋਈ ਸੁਝਾਅ ਵੀ ਜਿਵੇਂ ਸੱਜਣ ਰਾਜੀ ਹੋ ਜਾਵੇ,
ਫਿਰ ਵੀ ਤੇ ਰੌਲਾ ਨਹੀਂ।
ਤੇ ਬੜੀਆਂ ਸੂਖਮ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਸੰਗੀਤ ਦੀਆਂ। ਤੇ ਇੱਕ ਜਿਹੜੀ ਉਹਨਾਂ ਦੀ ਗਾਇਕੀ ਦੇ ਵਿੱਚ ਜੋ ਮੈਂ ਮਹਿਸੂਸ ਕਰਦਾ, ਉਹਨਾਂ ਨੇ ਸੂਫੀ ਤੇ ਫੋਕ ਨੂੰ ਇੱਕ ਸੁਮੇਲ ਬਣਾ ਕੇ ਗਾਇਆ, ਜਿਹੜਾ ਕਿ ਮੇਰਾ ਖਿਆਲ ਆ ਵੀ ਬਹੁਤ ਥੋੜ੍ਹੇ ਕਲਾਕਾਰਾਂ ਦੇ ਹਿੱਸੇ ਦੇ ਵਿੱਚ ਆਇਆ।
ਤੇ ਬਾਹਲੀਆਂ ਜ਼ਿਆਦਾ ਮੈਂ ਗੱਲਾਂ ਨਹੀਂ ਕਹਿਣਾ ਚਾਹੁੰਦਾ ਤੇ ਸਿਰਫ ਇਹੀ ਕਹੂੰਗਾ ਵੀ ਅੱਜ ਦੇ ਦਿਨਾਂ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਸਤਿੰਦਰ ਸਰਤਾਜ ਦੇ ਵਰਗਾ ਹੋਰ ਕਲਾਕਾਰ ਅੱਜ ਨਹੀਂ ਹੈ।
ਬਹੁਤ ਵਧੀਆ ਗੱਲ ਕਹੀ ਹੈ ਬਾਈ ਜੀ ਉਹਨਾਂ ਨੇ, ਤੇ 27th ਅਪ੍ਰੈਲ ਨੂੰ ਪਹੁੰਚਣਾ ਲਾਜ਼ਮੀ ਬਣਦਾ ਹੈ ਕਿਉਂਕਿ ਇਹੋ ਜਿਹਾ ਮੌਕਾ ਦੁਬਾਰਾ ਨਹੀਂ ਮਿਲਣਾ। ਅਰਬਨ ਪੇਂਡੂ ਪ੍ਰੋਡਕਸ਼ਨ ਦੇ ਵੱਲੋਂ ਜੋ ਉਪਰਾਲਾ ਤੁਹਾਨੂੰ ਦਿੱਤਾ ਗਿਆ, ਤਾਂ ਅਪੀਲ ਹੈ ਕਿ ਤੁਸੀਂ ਜ਼ਰੂਰ ਪਹੁੰਚੋ। ਪਹੁੰਚੇ ਬਿਨਾਂ ਤੁਹਾਡਾ ਸਰਨਾ ਨਹੀਂ, ਕਿਉਂਕਿ ਅਸੀਂ ਪਹੁੰਚ ਰਹੇ ਹਾਂ ਤੇ ਬਾਈ ਜੀ ਹੁਣੀ ਪਹੁੰਚ ਰਹੇ ਨੇ, ਜ਼ਰੂਰ ਪਹੁੰਚੇ। ਹੈਰੀ ਵੀਰ ਜੀ ਨਾਲ ਗੱਲਬਾਤ ਕਰਾਂਗੇ ਕਿਉਂਕਿ ਜੋ ਬ੍ਰਿਸਬੇਨ ਦੇ ਵਿੱਚ ਕਾਫੀ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦੇ ਨੇ। ਹੈਰੀ ਬਾਈ ਜੀ, ਕੀ ਹਾਲ ਚਾਲ ਨੇ ਤੁਹਾਡੇ?
ਹਾਂਜੀ, ਠੀਕ ਹੈ ਦੀਦੀ, ਵਧੀਆ ਜੀ। ਤੁਸੀਂ ਠੀਕ ਹੋ ਜੀ?
ਵਧੀਆ ਵਧੀਆ। ਤੁਸੀਂ ਇਹ ਦੱਸੋ ਵੀ ਹੁਣ ਕਿੰਨੇ ਵਜੇ ਪਹੁੰਚੋਗੇ ਉੱਥੇ 27 ਅਪ੍ਰੈਲ ਨੂੰ?
27 ਅਪ੍ਰੈਲ ਨੂੰ ਅਸੀਂ ਤਾਂ ਜੀ ਜਦੋਂ ਬੰਟੀ ਦਾ ਫੋਨ ਆ ਗਿਆ, ਅਸੀਂ ਉਦੋਂ ਹੀ ਪਹੁੰਚ ਜਾਣਾ ਜੀ।
ਬਿਨਾਂ ਫੋਨ ਤੋਂ ਨਹੀਂ ਪਹੁੰਚੋਗੇ?
ਬਿਨਾਂ ਫੋਨ ਤੋਂ ਵੀ ਪਹੁੰਚ ਜਾਂਗੇ ਜੀ।
ਸਵੇਰੇ ਸਵੇਰੇ ਪਹੁੰਚੋਗੇ?
ਸਵੇਰੇ ਸਵੇਰੇ ਪਹੁੰਚ ਜਾਂਗੇ ਜੀ।
ਜੇ ਫੋਨ ਕੀਤਾ ਤਾਂ ਫਿਰ ਗੱਲ ਹੀ ਕਾਹਦੀ ਹੋਈ ਹੈ ਨਾ,
ਨਹੀਂ, ਹਜੇ ਤਾਂ ਫਿਰ ਬੰਟੀ ਨੇ ਉੱਦਾਂ ਤਾਂ ਪਹੁੰਚਣਾ ਹੀ ਹੈ, ਬੰਟੀ ਨੇ ਦੱਸਣਾ ਵੀ ਇੰਨੇ ਵਜੇ ਪਹੁੰਚਣਾ। ਬਾਕੀਆਂ ਨੇ 7 ਵਜੇ ਪਹੁੰਚਣਾ, ਅਸੀਂ ਸਵੇਰੇ 7 ਵਜੇ ਪਹੁੰਚਣਾ ਮੇਬੀ, ਹੈ ਨਾ ਬੰਟੀ?
ਕਿਉਂਕਿ ਦੇਖੋ ਵੀਰਾ ਲਾਣੇਦਾਰ ਆ, ਆਪਾਂ ਪਰਿਵਾਰ ਦੇ ਮੈਂਬਰ ਆ, ਵੀਰੇ ਤੋਂ ਆਪਾਂ ਕੰਮ ਲੈ ਕੇ ਜਾਣੇ ਨੇ। ਵੀਰੇ, ਕੰਮ ਦੱਸ ਸਾਨੂੰ ਕੀ ਹੈ ਨਾ।
ਬਿਲਕੁਲ, ਡੈਫੀਨੇਟਲੀ ਜੀ, ਉਹ ਤਾਂ ਵੀਰੇ ਨੂੰ ਪਤਾ ਹੀ ਜੀ ਆਲਰੇਡੀ। ਸੋ ਅਸੀਂ ਕਾਫੀ ਕਾਫੀ ਸਾਲਾਂ ਤੋਂ ਇਕੱਠੇ ਹਾਂ ਜੀ। ਸੋ ਪਹਿਲਾ ਇਵੈਂਟ ਨਹੀਂ ਹੈਗਾ ਇਹ, ਕਾਫੀ ਇਵੈਂਟ ਆਪਾਂ ਇਕੱਠੇ ਰਲ ਮਿਲ ਕੇ ਪਿਆਰ ਮੁਹੱਬਤ ਨਾਲ।
ਕਿਵੇਂ ਲੱਗਦਾ ਕਿ ਜਿਹੜਾ ਪਹਿਲਾ ਇਵੈਂਟ ਹੋਇਆ ਸੀ ਇਹ ਉਹਦੇ ਨਾਲੋਂ ਜ਼ਿਆਦਾ ਸਕਸੈਸਫੁਲ ਹੋਊਗਾ, ਲੱਗਦਾ ਤੁਹਾਨੂੰ?
ਹਾਂਜੀ, ਬਿਲਕੁਲ ਬਿਲਕੁਲ, ਡੈਫੀਨੇਟਲੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਕਿਉਂਕਿ ਜਿਹੜਾ ਪਹਿਲਾ ਇਵੈਂਟ ਸੀਗਾ ਉਹਦੇ 'ਚ ਜੋ ਪੋਜ਼ੀਟਿਵ ਚੀਜ਼ਾਂ ਸੀਗੀਆਂ ਉਹ ਸਾਰੀਆਂ ਡਬਲ ਹੋ ਜਾਣਗੀਆਂ ਜੀ ਐਤਕੀ, ਕਿਉਂਕਿ ਓਬਵੀਅਸਲੀ ਨਾਂ ਬਹੁਤ ਵੱਡਾ ਹੈ ਅਤੇ ਗਾਇਕੀ ਉਹ ਤੋਂ ਵੀ ਵੱਡੀ ਹੈ ਅਤੇ ਮਿਹਨਤ ਹੈ ਜੀ ਡਾਕਟਰ ਸਾਹਿਬ ਦੀ।
ਹਾਂਜੀ, ਕਿਉਂਕਿ ਲਾਸਟ ਟਾਈਮ ਅਸੀਂ ਆਡੀਅੰਸ ਦੀ ਗੱਲਾਂ ਸੁਣੀਆਂ, ਉਹ ਕਹਿੰਦੇ ਵੀ ਬਹੁਤ ਵਧੀਆ ਸੀ। ਇਸ ਵਾਰ ਤਾਂ ਕਿਉਂਕਿ ਹੁਣ ਛੁੱਟੀਆਂ ਵੀ ਚੱਲਦੀ ਪਈਆਂ ਨੇ, ਟਾਈਮ ਵੀ ਉੱਦਾਂ ਦਾ, ਮਹੀਨਾ ਵੀ ਉੱਦਾਂ ਦਾ, ਇੱਕ ਵਿਸਾਖ ਮਹੀਨਾ, ਸਾਰਿਆਂ ਨੂੰ ਖੁਸ਼ੀ ਹੈ। ਭਾਵੇਂ ਕਣਕ punjab ਵੱਢੀ ਜਾਣੀ ਹੈ ਵੇਚ ਕੇ, ਪਰ ਜਿਹੜੀਆਂ ਖੁਸ਼ੀਆਂ ਨੇ ਉਹ ਇੱਥੇ ਦੇ ਪਰਿਵਾਰ ਵਸਦੇ ਹੋਏ ਜ਼ਰੂਰ ਮਨਾਉਣਗੇ ਨਾ, ਕਿਉਂਕਿ ਵਿਸਾਖ ਦੇ ਵਿੱਚ 27 ਅਪ੍ਰੈਲ ਨੂੰ ਵਿਸਾਖ ਦਾ punjabi ਮਹੀਨਾ, ਵਿਸਾਖੀ ਦੇ ਬਾਅਦ ਪਹਿਲਾ ਇਵੈਂਟ ਜਿਹੜਾ ਝੋਲੀ ਪਾਇਆ ਅਰਬਨ ਪੇਂਡੂ ਪ੍ਰੋਡਕਸ਼ਨ ਨੇ, ਉਹ ਹੈਗਾ ਸਤਿੰਦਰ ਸਰਤਾਜ ਦਾ ਸ਼ੋਅ। 27 ਅਪ੍ਰੈਲ ਨੂੰ ਜ਼ਰੂਰ ਪਹੁੰਚਿਓ, ਸਾਰਿਆਂ ਵੱਲੋਂ ਅਪੀਲ ਆ। ਤੇ ਲਾਸਟ ਤੇ ਆਪਾਂ ਗੱਲਬਾਤ ਕਰਾਂਗੇ ਬਾਈ ਜੀ ਹੁਣਾਂ ਨਾਲ। ਬਾਈ ਜੀ ਆਜੋ। ਕੀ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਜਗਦੀਪ ਭਿੰਡਰ ਹੈ ਜੀ।
ਜਗਦੀਪ ਪਿੰਡਰ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਉਪਰਾਲਾ ਅਰਬਨ ਪੇਂਡੂ ਪ੍ਰੋਡਕਸ਼ਨ ਦੇ ਵੱਲੋਂ ਕੀਤਾ?
ਦੇਖੋ ਜੀ, ਬੰਟੀ ਹਮੇਸ਼ਾ ਵਧੀਆ ਕਲਾਕਾਰ ਲੈ ਕੇ ਆਉਂਦਾ ਤੇ ਸਤਿੰਦਰ ਸਰਤਾਜ ਦਾ ਵਧੀਆ ਚੀਜ਼ ਇਹ ਹੈ ਕਿ ਬ੍ਰਿਸਬੇਨ ਦੇ ਵਿੱਚ ਪਰਿਵਾਰਕ ਸ਼ੋਅ ਜਿਹੜੇ ਬਹੁਤ ਘੱਟ ਨੇ ਤੇ ਇਹ ਇੱਕ ਪਰਿਵਾਰਕ ਸ਼ੋਅ ਹੈ ਤੇ ਸਾਰੇ ਪਰਿਵਾਰ ਨੂੰ ਲੈ ਕੇ ਆਓ, ਸਾਰੇ ਜੁੜੋ 27 ਅਪ੍ਰੈਲ 7 ਵਜੇ।
7 ਵਜੇ ਉਹ ਤੋਂ ਪਹਿਲਾਂ ਹੀ ਪਹੁੰਚ ਜਾਈਏ, ਮੈਂ ਕਹਿੰਦੀ ਸੀਟਾਂ ਬੁੱਕ ਹੋ ਜਾਣੀਆਂ ਨਾ ਪਹਿਲਾਂ, ਹੋਰ ਨਾ ਹੋਵੇ ਅਸੀਂ ਨੰਬਰ ਅਸੀਂ ਲਈਏ, ਬੈਠ ਕੋਈ ਹੋਰ ਜਾਵੇ।
ਹਾਂਜੀ, ਸੀਟਾਂ ਹੋਣੀਆਂ ਇਹ ਬੰਟੀ ਦੀ ਜ਼ਿੰਮੇਵਾਰੀ ਆ, ਇਹ ਬੰਟੀ ਦੀ ਜ਼ਿੰਮੇਵਾਰੀ ਹੈ ਜੀ, ਸੀਟਾਂ ਸਾਨੂੰ ਵਧੀਆ ਚਾਹੀਦੀਆਂ ਨੇ, ਅਸੀਂ ਲੱਭ ਲਾਂਗੇ।
ਬੰਟੀ ਵੀਰੇ ਨੇ ਉਦੋਂ ਲੱਭਣਾ ਨਹੀਂ। ਬੰਟੀ ਵੀਰੇ ਦਾ ਸੁਭਾਅ ਇਦਾਂ ਦਾ, ਕਿਉਂਕਿ ਵੀਰਾ ਅੱਗੇ ਹੀ ਹੋਊਗਾ। ਵੀਰੇ, ਤੁਸੀਂ ਕੁਝ ਕਹਿਣਾ ਚਾਹੋਗੇ? ਇਹ ਵੀਰੇ ਦੇ ਸਾਥੀ ਨੇ। ਜਿਹੜਾ ਬੰਦਾ ਕਹੇ ਨਾ ਮੈਂ ਬੋਲਣਾ ਨਹੀਂ, ਉਹ ਤੋਂ ਬੁਲਵਾਉਣਾ ਸਾਡਾ ਫਰਜ਼ ਹੁੰਦਾ ਹੈ, ਕਿਉਂਕਿ ਧੱਕਾ ਕਰਨਾ ਸਾਡਾ ਪੈਦਾਇਸ਼ੀ ਅਧਿਕਾਰ ਹੈ। ਵੀਰੇ, ਕੀ ਕਹੋਗੇ?
ਅੱਜ ਦੇ ਮਾਹੌਲ ਦੇ ਵਿੱਚ ਜਦੋਂ ਕਿ ਗੀਤਾਂ ਦੀ ਗੱਲ ਕੀਤੀ ਜਾਂਦੀ ਆ, ਇੱਧਰ ਕਲਮਾਂ ਉੱਧਰ ਕਲਮਾਂ, ਵਿੱਚ ਕਲਮਾਂ ਦੇ ਅੱਗ ਦਿਸੇ, ਜਾਪੇ ਬੇਹਸਾਸ ਕਹਾਣੀ ਕਵਿਤਾ ਲਾਈ ਲੱਗ ਦਿਸੇ।
ਜਦੋਂ ਇੱਦਾਂ ਦਾ ਮਾਹੌਲ ਬਣਿਆ ਹੋਇਆ, ਐਸੇ ਮਾਹੌਲ ਦੇ ਵਿੱਚ ਕੋਈ ਹਰਿਆ ਬੂਟ ਰਿਓਰੀ, ਸਰਤਾਜ ਦੇ ਜੋ ਗੀਤ ਆਉਂਦੇ ਨੇ ਉਹ ਰੂਹ ਨੂੰ ਸਕੂਨ ਦੇਣ ਵਾਲੇ ਹੁੰਦੇ ਨੇ। ਸੋ ਇਹੋ ਜਿਹੇ ਸਮੇਂ ਦੇ ਵਿੱਚ ਬਹੁਤ ਵੱਡੀ ਗੱਲ ਹੈ ਕਿ ਇੱਥੇ ਪ੍ਰੋਗਰਾਮ ਹੋ ਰਿਹਾ ਅਤੇ ਜ਼ਿਆਦਾਤਰ ਗਾਇਕਾਂ ਨੂੰ ਮੈਂ ਵੀ ਗਾਉਂਦਾ ਗਾ, ਮੈਨੂੰ ਵੀ ਕਿਤੇ ਨਾ ਕਿਤੇ ਦਿਮਾਗ 'ਚ ਆਉਂਦੀ ਹੁੰਦੀ ਹੈ ਵੀ ਆਪਾਂ ਵੀ ਉਸ ਵਹਿਣ ਦੇ ਵਿੱਚ ਬਹਿ ਜਾਈਏ ਜਿੱਦਾਂ ਦਾ ਮਾਹੌਲ ਚੱਲ ਰਿਹਾ। ਪਰ ਇਹਨਾਂ ਨੇ ਆਪਣੇ ਆਪ ਨੂੰ, ਸਰਤਾਜ ਸਾਹਿਬ ਜੀ ਨੇ ਆਪਣੇ ਆਪ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਿਆ ਹੋਇਆ, ਆਪਣੀਆਂ ਗੀਤਾਂ ਦੇ ਨਾਲ ਲਹਿਰਾਂ ਵਹਿਰਾਂ ਪਿਆਰ ਮੁਹੱਬਤ ਦਾ ਸੁਨੇਹਾ ਦੇ ਰਹੇ ਆ ਅਤੇ ਇੱਥੇ ਵੀ ਆ ਕੇ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਇਹ ਪਿਆਰ ਦਾ, ਮੁਹੱਬਤ ਦਾ ਸੁਨੇਹਾ ਦੇਣਾ ਹੈ।
ਤੁਸੀਂ ਜਾਓਗੇ ਜ਼ਰੂਰ?
ਜ਼ਰੂਰ ਜੀ।
ਕਿਉਂਕਿ ਵੀਰੇ ਦਾ ਪਰਿਵਾਰ ਹੈ, ਵੀਰੇ ਦਾ ਪਰਿਵਾਰ ਤਾਂ ਪੱਕਾ। ਰਿੱਕੀ ਵੀਰੇ ਨਾਲ ਗੱਲ ਕਰਦੇ ਹਾਂ। ਵੀਰੇ ਤੁਸੀਂ?
ਸਤਿ ਸ਼੍ਰੀ ਅਕਾਲ। ਬਸ ਇੱਕ ਆਖਰੀ ਬੇਨਤੀ ਹੈ ਕਿ ਹਾਂ, ਚਲੋ ਪਹਿਲੀ ਬੇਨਤੀ ਹੈ।
ਨਹੀਂ, ਆਖਰੀ ਨਹੀਂ ਵੀਰੇ, ਇਹ ਤਾਂ ਪਹਿਲੀ ਹੈ, ਇਹ ਤਾਂ ਸ਼ੁਰੂਆਤ ਹੈ, ਆਖਰੀ ਕਦੋਂ?
ਚਲੋ ਮੈਂ ਬਸ ਇਹ ਕਹਿਣਾ ਚਾਹੁੰਦਾ ਕਿ ਜਿਸ ਚੀਜ਼ ਨਾਲ ਲਾਸਟ ਟਾਈਮ ਨਾ ਸਾਰੇ ਜਣੇ ਉਹ ਹੋ ਰਹੇ ਸੀਗੇ ਕਿ ਟਿਕਟਸ ਨਹੀਂ ਮਿਲ ਰਹੀਆਂ ਸੀਗੀਆਂ, ਇਸ ਵਾਰ ਬਹੁਤ ਵੱਡਾ ਉਹ ਕਨਵੈਨਸ਼ਨ ਸੈਂਟਰ ਵਿੱਚ ਹੋ ਰਿਹਾ ਹੈ ਤੇ ਪਲੀਜ਼ ਟਿਕਟ ਟੈਕ ਤੇ ਜਲਦੀ ਤੋਂ ਜਲਦੀ ਸਰੋਤਿਆਂ ਨੂੰ ਸਭ ਨੂੰ ਬੇਨਤੀ ਹੈ ਕਿ ਟਿਕਟਸ ਬਾਏ ਕਰ ਲਿੱਤੀਆਂ ਜਾਣ, ਮੌਕਾ ਹੈ ਹੁਣ।
ਇਹ ਤਾਂ ਆਗਾਜ਼ ਆਗਾਜ਼। ਹਾਂਜੀ, ਕਿਉਂਕਿ ਮੌਕਾ ਹੈ ਹੁਣ।
ਹਾਂਜੀ, ਆਪਣੀਆਂ ਜਿਹੜੀਆਂ ਮਨਪਸੰਦ ਦਾ ਜਿੰਨਾ ਨੇੜੇ ਤੁਸੀਂ ਦੇਖਣਾ ਚਾਹੁੰਦੇ ਹੋ ਨਾ, ਹੈਂ, ਆਪਣੇ ਅੰਨੇ ਸੁਰੀਲੇ ਸਿੰਗਰ ਨੂੰ ਤੁਸੀਂ ਸੁਣਨਾ ਚਾਹੁੰਦੇ ਹੋ, ਪਲੀਜ਼ ਜਲਦੀ ਤੋਂ ਜਲਦੀ ਟਿਕਟਾਂ ਬਾਏ ਕਰ ਲਿੱਤੀਆਂ ਜਾਣ। Thank you.
Ricky ਵੀਰੇ ਦੀ ਅਪੀਲ ਕਬੂਲ ਕਰਿਓ ਤੇ ਜ਼ਰੂਰ ਜਲਦੀ ਤੋਂ ਜਲਦੀ ਟਿਕਟਾਂ ਬਾਏ ਕਰਿਓ, ਵੇਲਾ ਹੱਥ ਨਹੀਂ ਆਉਣਾ। ਤੇ ਅੱਜ ਦੇ ਲਈ ਬਸ ਇੰਨਾ ਹੀ। ਅਰਬਨ ਪੇਂਡੂ ਪ੍ਰੋਡਕਸ਼ਨ ਦੇ ਵੱਲੋਂ ਸਾਰੇ ਸਰੋਤਿਆਂ ਨੂੰ ਅਪੀਲ ਤੇ ਬਹੁਤ ਬਹੁਤ ਧੰਨਵਾਦ। ਜ਼ਰੂਰ ਪਹੁੰਚਿਓ ਪਰਿਵਾਰ ਦੇ ਨਾਲ, ਬੀਬੀਆਂ ਦੇ ਨਾਲ, ਮਾਤਾਵਾਂ ਦੇ ਨਾਲ, ਭੈਣਾਂ ਦੇ ਨਾਲ, ਦਾਦਿਆਂ ਦੇ ਨਾਲ, ਦਾਦੀਆਂ ਦੇ ਨਾਲ, ਚਾਚਿਆਂ ਦੇ ਨਾਲ, ਤਾਈਆਂ ਦੇ ਨਾਲ, ਸਾਰਿਆਂ ਨੂੰ ਲੈ ਕੇ ਪਹੁੰਚਿਓ ਤੇ ਇੰਜੋਏ ਕਰਿਓ ਉਸ ਵੇਲੇ ਦਾ ਜਿਹੜਾ ਪ੍ਰੋਗਰਾਮ ਹੈ ਤੁਹਾਡੇ ਲਈ ਖਾਸ ਉਲੀਕਿਆ ਗਿਆ ਹੈ ਅਰਬਨ ਪੇਂਡੂ ਪ੍ਰੋਡਕਸ਼ਨ ਦੇ ਵੱਲੋਂ। ਅੱਜ ਦੇ ਲਈ ਬਸ ਇੰਨਾ ਹੀ। ਮੈਨੂੰ ਯਾਨੀ ਕਿ ਐਨਵੀ ਮਾਜਰਾ ਤੋਂ ਇਜਾਜ਼ਤ। ਧੰਨਵਾਦ, ਧੰਨਵਾਦ, ਧੰਨਵਾਦ।